ਮੈਂ Dr. Karampreet Singh. ਅੱਜ ਅਸੀਂ ਤੁਹਾਡੇ ਨਾਲ ਗੱਲ ਕਰਨ ਜਾ ਰਹੇ ਹਾਂ ਕਿ ਸਾਨੂੰ ਪੈਣ ਵੇਲੇ ਸਿਰਹਾਣਾ ਕਿਸ ਤਰੀਕੇ ਨਾਲ ਲੈਣਾ ਚਾਹੀਦਾ ਹੈ। ਤਾਂ ਆਪਾਂ ਵੀਡੀਓ ਨੂੰ ਬਹੁਤ ਟਾਈਮ ਵੇਸਟ ਨਾ ਕਰਦੇ ਅੱਗੇ ਸ਼ੁਰੂ ਕਰਦੇ ਹਾਂ। ਇਹ ਬਾਈ ਸੰਦੀਪ ਜੀ, ਇਹ ਆਪਣੇ ਨਾਲ ਜੁੜੇ ਨੇ, ਆਪਾਂ ਨੂੰ ਐਕਸਪਲੇਨ ਕਰਨਗੇ, ਡੈਮੋਨਸਟ੍ਰੇਟ ਕਰਨਗੇ ਕਿ ਆਪਾਂ ਨੂੰ ਸਿਰਹਾਣਾ ਕਿਸ ਤਰੀਕੇ ਨਾਲ ਲੈਣਾ ਚਾਹੀਦਾ। ਪੈ ਜਾਓ ਬਾਈ। ਤਾਂ ਆਪਾਂ ਪਹਿਲਾਂ ਗੱਲ ਕਰਾਂਗੇ ਸਿੱਧੇ ਪੈਣ ਵੇਲੇ ਸਾਨੂੰ ਸਿਰਹਾਣਾ ਕਿਵੇਂ ਲੈਣਾ ਚਾਹੀਦਾ ਤੇ ਕਿੱਥੇ ਕਿੱਥੇ ਲੈਣਾ ਚਾਹੀਦਾ। ਸਿੱਧੇ ਪੈਣ ਵੇਲੇ ਸਿਰਹਾਣਾ ਤੁਸੀਂ ਗੋਡਿਆਂ ਦੇ ਥੱਲੇ ਲੈ ਸਕਦੇ ਹੋ। ਚੱਕਿਓ ਬਈ ਲੱਤ। ਗੋਡਿਆਂ ਦੇ ਬਿਲਕੁਲ ਥੱਲੇ ਇਸ ਲੋਟ ਸਿਰਹਾਣਾ ਲੈ ਲੈਣਾ। ਇਹਦੇ ਨਾਲ ਕੀ ਹੋਊ, ਗੋਡੇ ਆਪਣੇ ਰੈਸਟਿੰਗ ਪੋਜੀਸ਼ਨ 'ਚ ਰਹਿੰਦੇ ਆ। ਤਾਂ ਜਿਵੇਂ ਠੰਡ ਦੇ ਵਿੱਚ ਤੁਹਾਨੂੰ ਨੀਂਦ ਬਹੁਤ ਵਧੀਆ ਆਊ, ਠੰਡ ਗਰਮੀ ਕਿਸੇ ਵੀ ਮੌਸਮ ਦੇ ਵਿੱਚ। ਦੂਜਾ, ਤੁਸੀਂ ਸਿੱਧੇ ਪੈਣ ਵੇਲੇ ਸਿਰਹਾਣਾ ਜੇ ਲੈਣਾ, ਸਿਰ ਥੱਲੇ ਲੈ ਸਕਦੇ ਹੋ। ਕੋਸ਼ਿਸ਼ ਕਰਨੀ ਵੀ ਸਿਰ ਦੇ ਥੱਲੇ, ਸਿਰ ਨਾ ਉੱਚਾ ਚੱਕਿਆ ਜਾਵੇ, ਕੱਲੀ ਗਰਦਨ ਥੱਲੇ ਸਿਰਹਾਣਾ ਹੋਵੇ। ਉਹ ਜਿਵੇਂ ਕੋਈ ਚੁੰਨੀ ਜਾਂ ਉਹ ਜਿਵੇਂ ਕੋਈ ਕੱਪੜਾ ਲੈ ਲੈਣਾ, ਕੱਪੜੇ ਨੂੰ ਰੋਲ ਕਰਕੇ ਵੀ ਰੱਖ ਸਕਦੇ ਹੋ। ਠੀਕ ਹੈ, ਇਸ ਤਰੀਕੇ ਨਾਲ ਰੱਖ ਲਓ, ਬਹੁਤ ਵਧੀਆ ਨੀਂਦ ਆਊ। ਬਾਕੀ ਤੁਸੀਂ ਕੋਸ਼ਿਸ਼ ਕਰੋ ਕਿ ਸਿਰਹਾਣਾ ਨਾ ਹੀ ਲਓ ਸਿਰ ਥੱਲੇ ਤਾਂ ਬੈਟਰ ਹੈ। ਤੇ ਹੁਣ ਆਪਾਂ ਗੱਲ ਕਰਾਂਗੇ ਜੀ ਟੇਢੇ ਪੈਣ ਵੇਲੇ ਸਾਨੂੰ ਸਿਰਹਾਣਾ ਲੈਣਾ ਚਾਹੀਦਾ, ਕਿਵੇਂ ਲੈਣਾ ਚਾਹੀਦਾ। ਟੇਢੇ ਹੋ ਜਾਓ ਬਾਈ ਜੀ। ਟੇਢੇ ਪੈਣ ਵੇਲੇ ਆਪਾਂ ਨੂੰ ਸਿਰਹਾਣਾ ਇੱਕ ਤਾਂ ਜਿਹੜੀ ਆਪਣੀ ਉੱਪਰ ਲੱਤ ਆ ਉਹ ਗੋਡੇ ਦੇ ਥੱਲੇ, ਉਹ ਲੱਤ ਨੂੰ ਅੱਗੇ ਕਰਕੇ ਦੂਜੀ ਲੱਤ ਨਾਲੋਂ, ਇਸ ਤਰੀਕੇ ਨਾਲ ਤੁਸੀਂ ਦੇਖ ਹੀ ਪਾ ਰਹੇ ਹੋਵੋਗੇ। ਦੂਜਾ, ਆਪਾਂ ਨੂੰ ਟੇਢੇ ਪੈਣ ਵੇਲੇ ਸਿਰਹਾਣਾ ਸਿਰ ਥੱਲੇ ਲੈਣਾ ਚਾਹੀਦਾ। ਸਿਰਹਾਣਾ ਇੰਨਾ ਕੁ ਚੌੜਾ ਹੋਣਾ ਚਾਹੀਦਾ ਕਿ ਆਪਣੀ ਗਰਦਨ ਨਾ ਤਾਂ ਬਾਹਲੀ ਨੀਵੀਂ ਜਾਵੇ, ਨਾ ਜ਼ਿਆਦਾ ਉੱਪਰ ਜਾਵੇ। ਤਾਂ ਇਸ ਤਰੀਕੇ ਨਾਲ ਆਪਾਂ ਨੂੰ ਸਿਰ ਥੱਲੇ ਸਿਰਹਾਣਾ ਲੈਣਾ ਚਾਹੀਦਾ। ਤੇ ਦੋਸਤੋ, ਅੱਜ ਆਪਾਂ ਗੱਲ ਕੀਤੀ ਹੈ ਕਿ ਸਾਨੂੰ ਸੌਣ ਵੇਲੇ ਸਿਰਹਾਣਾ ਕਿਸ ਤਰ੍ਹਾਂ ਲੈਣਾ ਚਾਹੀਦਾ। ਤਾਂ ਸਾਨੂੰ ਸੌਣ ਵੇਲੇ ਸਿਰਹਾਣਾ ਮੇਨ ਗੋਡਿਆਂ ਥੱਲੇ ਤੇ ਸਿਰ ਥੱਲੇ ਟੇਢੇ ਪੈਣ ਵੇਲੇ ਲੈਣਾ ਚਾਹੀਦਾ। ਟੇਢੇ ਪੈਣ ਵੇਲੇ ਤੁਸੀਂ ਗੋਡਿਆਂ ਥੱਲੇ ਸਿਰਹਾਣਾ ਵੀ ਲੈ ਸਕਦੇ ਹੋ। ਜੇ ਤੁਸੀਂ ਇਸ ਤਰੀਕੇ ਨਾਲ ਸੌਂਦੇ ਹੋ ਤਾਂ ਤੁਹਾਨੂੰ ਨੀਂਦ ਬਹੁਤ ਵਧੀਆ ਆਏਗੀ, ਤੁਹਾਡੀ ਨੀਂਦ ਦੇ ਵਿੱਚ ਕੋਈ ਡਿਸਟਰਬੈਂਸ ਨਹੀਂ ਹੋਵੇਗੀ। ਤੇ ਬਾਕੀ ਜੇ ਕੋਈ ਹੋਰ ਜਾਣਕਾਰੀ ਇਸ ਰਿਲੇਟਡ ਤੁਸੀਂ ਲੈਣੀ ਹੈ ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਹੋ। ਤਾਂ ਅਸੀਂ ਤੁਹਾਨੂੰ ਉਸ ਚੀਜ਼ ਦਾ ਜਿੰਨਾ ਹੋ ਸਕਿਆ ਵਿਦ ਰੈਫਰੈਂਸ ਦੱਸਾਂਗੇ, ਜਵਾਬ ਦੇਵਾਂਗੇ। ਤੇ ਬਾਕੀ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਇਸਨੂੰ ਅੱਗੇ ਲਾਈਕ ਸ਼ੇਅਰ ਕਰੋ। ਤੇ ਬਾਕੀ ਵੀਡੀਓ ਨਾਲ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।